ਕਲਚਰ ਇਹ ਵੀ ਬੱਚਿਆਂ ਨੇ ਆਪਣੇ ਆਪ 'ਚ ਹੀ ਪਾਲ ਲਿਆ ਵੀ ਬॉयਫ੍ਰੈਂਡ ਗਰਲਫ੍ਰੈਂਡ।
ਹਾਂ, ਬਿਲਕੁਲ।
ਹੁਣ ਬੱਚਿਆਂ ਨੂੰ ਇਹ ਤਾਂ ਪਤਾ ਵੀ ਯੈਸ, ਇਹ ਪਤਾ ਵੀ ਕੰਸੈਂਟ ਦੇਣੀ ਹੈ ਤਾਂ ਕੰਸੈਂਟ ਲੈਣੀ ਹੈ, ਕਿਉਂਕਿ ਇੰਨਾ ਕੁ ਸਾਡੀਆਂ ਫਿਲਮਾਂ ਨੇ ਜਾਗਰੂਕ ਕਰਤਾ ਮੁੰਡਿਆਂ ਨੂੰ ਵੀ ਕੁੜੀ ਦੀ ਨੋ ਮੀਨਸ ਨੋ ਤੇ ਯੈਸ ਮੀਨਸ ਯੈਸ, ਹੈ ਨਾ?
ਹਾਂ, ਬਿਲਕੁਲ। ਕਰਤਾ ਜੀ। ਹਾਂਜੀ। ਯੈਸ। ਹੂੰ।
ਬਟ ਕਾਨੂੰਨ ਸਾਡਾ ਪੌਕਸੋ ਸਪੈਸ਼ਲੀ ਅਠਾਰਾਂ ਸਾਲ ਤੋਂ ਘੱਟ ਦੀ ਕੁੜੀ ਦਾ yes is not a yes.
ਹਾਂਜੀ। Okay.
ਅਠਾਰਾਂ ਸਾਲ ਤੋਂ ਘੱਟ ਕੁੜੀ ਕੰਸੈਂਟ ਦੇ ਹੀ ਨਹੀਂ ਸਕਦੀ।
ਨਹੀਂ ਸਕਦੀ, ਓਕੇ।
ਅਠਾਰਾਂ ਸਾਲ ਤੋਂ ਘੱਟ ਮੁੰਡਾ ਕੰਸੈਂਟ ਨਹੀਂ ਦੇ ਸਕਦਾ।
ਓਕੇ, ਇਹ ਕਾਨੂੰਨ 'ਚ ਮਤਲਬ ਕਿ ਲਿਖਿਆ ਹੋਇਆ ਹੈ।
ਬਿਲਕੁਲ।
ਉਹ ਆਪਣੇ ਤੌਰ 'ਤੇ ਕਰੀ ਜਾਣ, ਪਰ ਕਾਨੂੰਨੀ ਤਰੀਕੇ ਨਾਲ ਨਹੀਂ ਹੈ।
ਕੰਸੈਂਟ ਵੈਲਿਡ ਹੀ ਨਹੀਂ ਹੈ।
ਓਕੇ।
ਅਠਾਰਾਂ ਸਾਲ ਤੋਂ ਘੱਟ ਮੁੰਡਾ ਜਾਂ ਕੁੜੀ
ਹਾਂਜੀ।
ਕਿਸੇ ਵੀ ਤਰੀਕੇ ਦੀ ਸੈਕਸ਼ੂਅਲ ਐਕਟੀਵਿਟੀ ਲਈ ਕੰਸੈਂਟ ਦੇ ਹੀ ਨਹੀਂ ਸਕਦਾ।
ਹੂੰ। ਹੂੰ।
ਹੁਣ ਜੇ ਕੰਸੈਂਟ ਦੇਤੀ, ਮੁੰਡੇ ਨੇ ਕਿਹਾ ਵੀ ਚਲ ਠੀਕ ਹੈ ਜੀ, ਮੇਰੀ ਗਰਲਫ੍ਰੈਂਡ ਹੈ, ਮੈਂ ਤਾਂ ਉਹ ਤੋਂ ਪੁੱਛ ਕੇ ਰਿਲੇਸ਼ਨ ਬਣਾ ਰਿਹਾ,
ਹਾਂਜੀ।
ਕੋਈ ਵੀ ਕੰਪਲੇਨ ਕਰ ਸਕਦਾ, ਕੁੜੀ ਦੇ ਪੇਰੈਂਟਸ ਕੰਪਲੇਨ ਕਰ ਸਕਦੇ।
ਓਕੇ। ਹੂੰ। ਚਾਹੇ ਕੁੜੀ ਵੀ ਐਗਰੀ ਹੋਏ ਕਿ ਮੈਂ ਮੈਂ ਆਪਣੀ ਮਰਜ਼ੀ ਨਾਲ ਰਿਲੇਸ਼ਨ ਬਣਾਏ,
ਕੋਈ ਅਠਾਰਾਂ ਸਾਲ ਤੋਂ ਘੱਟ ਸਰ ਕੋਈ ਨਹੀਂ ਦੇ ਸਕਦਾ।
ਫਿਰ ਵੀ ਕਾਨੂੰਨੀ ਕਾਰਵਾਈ ਹੋਣੀ ਹੋਣੀ ਹੈ ਮੁੰਡੇ ਤੇ।
ਹੋਣੀ ਹੋਣੀ।
ਓਕੇ।
ਜੇ ਕਿਸੇ ਨੇ ਵੀ ਕੰਪਲੇਂਟ ਕਰ ਦਿੱਤੀ, ਰਿਪੋਰਟ ਕਰ ਦਿੱਤੀ ਵੀ ਐਸਾ ਇਨਸੀਡੈਂਟ ਹੋਇਆ,
ਹਾਂਜੀ। ਹੂੰ ਹੂੰ ਹੂੰ।
ਤੇ ਕਾਰਵਾਈ ਹੋਣੀ ਹੋਣੀ ਹੈ, ਪਨਿਸ਼ਮੈਂਟ ਪ੍ਰੋਪਰ ਮਿਲਣੀ ਹੀ ਮਿਲਣੀ।
ਹੂੰ। ਓਕੇ।
ਅਠਾਰਾਂ ਸਾਲ ਤੋਂ ਘੱਟ ਦਾ ਬੱਚਾ ਕੋਈ ਵੀ ਕੁੜੀ ਜਾਂ ਮੁੰਡਾ ਐਸੀ ਐਕਟੀਵਿਟੀ ਵਾਸਤੇ ਕੰਸੈਂਟ ਨਹੀਂ ਦੇ ਸਕਦਾ। ਸੋ ਸਾਡੇ ਮੁੰਡਿਆਂ ਨੂੰ ਸਮਾਜ ਦੇ ਵਿੱਚ ਇਹ ਵੀ ਜਾਗਰੂਕਤਾ ਜ਼ਰੂਰੀ ਹੈ ਕਿ ਕੁੜੀ ਦੀ ਕੰਸੈਂਟ ਲੈਣੀ ਜ਼ਰੂਰੀ ਹੈ,
ਹੂੰ।
ਪਰ ਜੇ ਅਠਾਰਾਂ ਸਾਲ ਤੋਂ ਘੱਟ ਹੈ, ਉਹਦੀ ਕੰਸੈਂਟ ਦੀ ਕੋਈ ਵੈਲਿਊ ਨਹੀਂ,
ਵੈਲਿਊ ਨਹੀਂ, ਓਕੇ।
ਉਹਦੀ ਕੰਸੈਂਟ ਦੀ ਕੋਈ ਵੈਲਿਊ ਨਹੀਂ ਕਿਸੇ ਵੀ ਤਰੀਕੇ।
ਓਕੇ। ਹੂੰ।
ਅਕਸਰ ਕੀ ਹੁੰਦਾ, ਸਾਡੇ ਕੋਲ ਕੇਸਿਸ ਆਉਂਦੇ ਨੇ ਜਿੱਥੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ। ਉਹ ਕਹਿੰਦੇ ਵੀ ਜੀ ਉਹ ਮੰਨੀ ਸੀ, ਮੈਂ ਤਾਂ ਤਾਂ ਗਿਆ ਸੀ, ਮੈਂ ਜ਼ਬਰਦਸਤੀ ਨਹੀਂ ਕੀਤੀ।
ਹੂੰ। ਤਾਂ ਹਾਂਜੀ ਹਾਂਜੀ।
ਜ਼ਬਰਦਸਤੀ ਨਹੀਂ ਕੀਤੀ, ਉਹ ਤਾਂ ਠੀਕ ਹੈ, ਪਰ ਬੱਚਿਆਂ ਨੂੰ ਇਹੀ ਨਹੀਂ ਪਤਾ ਵੀ ਉਹਦੀ ਹਾਂ ਦੀ ਵੈਲਿਊ ਹੀ ਕੋਈ ਨਹੀਂ, ਉਹ ਹਾਂ ਕਰ ਹੀ ਨਹੀਂ ਸਕਦੀ ਜਾਂ ਕਰ ਹੀ ਨਹੀਂ ਸਕਦਾ।
ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਹਾਂ, ਇਹ ਬਹੁਤ ਜ਼ਰੂਰੀ ਗੱਲ ਸੀ, ਸਹੀ ਗੱਲ।
ਇਹਦੇ ਵਿੱਚ ਕੀ ਹੁੰਦਾ, ਅਕਸਰ ਕੀ ਹੋਇਆ, ਬੱਚੇ ਆਪਣੀ ਮਰਜ਼ੀ ਨਾਲ ਕਿਤੇ ਹੋਟਲਾਂ 'ਚ ਗਏ, ਰਿਲੇਸ਼ਨਸ ਬਣਾਏ, ਮਾਪਿਆਂ ਨੂੰ ਪਤਾ ਚੱਲ ਗਿਆ, ਕੁੜੀ ਦੇ ਮਾਪਿਆਂ ਨੇ ਕੰਪਲੇਂਟ ਕਰ।
ਹੂੰ। ਹੂੰ ਹੂੰ। ਹੂੰ। ਹੂੰ।
ਹੁਣ ਹੋ ਸਕਦਾ ਮੁੰਡਾ ਅਠਾਰਾਂ ਸਾਲ ਤੋਂ ਘੱਟ ਹੈ ਜਾਂ ਅਠਾਰਾਂ ਸਾਲ ਤੋਂ ਵੱਧ ਹੈ, ਜਿਹਦੇ ਨਾਲ ਜਿਹੜਾ ਇਸ ਐਕਟੀਵਿਟੀ ਦੇ ਵਿੱਚ ਇਨਵੋਲਵ ਸੀਗਾ।
ਹਾਂਜੀ। ਹੂੰ।
ਉਸ ਕੇਸ ਦੇ ਵਿੱਚ ਕੀ ਹੈ, ਜੇ ਮੁੰਡਾ ਅਠਾਰਾਂ ਸਾਲ ਤੋਂ ਘੱਟ ਹੈ ਫਿਰ ਤਾਂ ਜੁਵੈਨਾਈਲ ਬੋਰਡ ਦੇਖੇਗਾ ਜੀ, ਜੁਵਨ ਜਸਟਿਸ ਫॉर ਜੁਵੈਨਾਈਲ ਐਕਟ ਹੈਗਾ, ਉਹਦੇ ਵਿੱਚ ਦੇਖਿਆ ਜਾਏਗਾ।
ਹਾਂਜੀ। ਹੂੰ, ਹਾਂਜੀ। ਹਾਂਜੀ। ਹੂੰ।
ਬਟ ਜੇ ਮੁੰਡਾ ਮੇਜਰ ਹੈ, ਅਠਾਰਾਂ ਸਾਲ ਤੋਂ ਉੱਪਰ ਹੈ, ਫਿਰ ਜਿਹੜੀ ਸਪੈਸ਼ਲ ਕੋਰਟ ਬਣੀ ਹੋਈ ਹੈ ਪੌਕਸੋ ਦੇ ਅੰਡਰ, ਉਹ ਇਸ ਕੇਸ ਦਾ ਟਰਾਇਲ ਕਰੇਗੀ।
ਹੂੰ। ਹੂੰ। ਹਾਂਜੀ। ਓਕੇ।
ਠੀਕ ਹੈ ਜੀ, ਪਰ ਟਰਾਇਲ ਤਾਂ ਹੋਣਾ ਹੀ।
ਟਰਾਇਲ ਹੋਣਾ ਹੀ ਹੋਣਾ। ਹੂੰ।
ਲਾਈਫ ਅਣਜਾਣੇ 'ਚ, ਅੱਜ ਕੱਲ੍ਹ ਬੱਚੇ ਅਣਜਾਣੇ 'ਚ ਹੀ ਆਪਣੀ ਜ਼ਿੰਦਗੀਆਂ ਦਾ ਬਹੁਤ ਅਣਮੁੱਲਾ ਸਮਾਂ ਜਿਹੜਾ ਹੈਗਾ ਨਾ, ਅਸੀਂ ਪੱਚੀ ਤੋਂ ਤੀਹ ਸਾਲ ਤੱਕ ਇੱਕ ਬੱਚੇ ਦੀ ਲਾਈਫ ਬਣਾਉਣ ਦਾ ਸਾਰਾ ਟਾਈਮ ਹੁੰਦਾ, ਜਿਹਦੇ ਵਿੱਚ ਸ਼ਾਇਦ ਉਹਨੇ ਪੜ੍ਹਾਈ ਕਰਕੇ ਆਪਣਾ ਕਰੀਅਰ ਬਣਾ ਕੇ ਵਿਆਹ ਵੀ ਕਰਨਾ।
ਬ ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ।
ਪਰ ਛੋਟੀ ਜਿਹੀ ਗਲਤੀ ਕਰਕੇ ਜਾਂ ਅਗਿਆਨਤਾ ਕਰਕੇ ਕਹਿ ਲਓ, ਕਿਉਂਕਿ ਬੱਚਿਆਂ ਨੂੰ ਪਤਾ ਹੀ ਨਹੀਂ, ਜ਼ਿੰਦਗੀ ਦਾ ਬਹੁਤ ਇੰਪੋਰਟੈਂਟ ਸਮੇਂ ਖਰਾਬ।
ਹੂੰ। ਬਿਲਕੁਲ ਬਿਲਕੁਲ। ਹੂੰ। ਦੂਜਾ ਮੈਂ ਨਾਲੇ ਜਿਹੜਾ ਤੁਹਾਨੂੰ ਕਿਹਾ ਸੀ ਕਿ ਤੁਸੀਂ ਅ, ਕਿਵੇਂ ਅ, ਬੱਚੇ ਕਿਵੇਂ ਧਿਆਨ ਰੱਖਣ ਆਪਣਾ?
ਸਰ, ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਧਿਆਨ ਰੱਖਣ ਵੀ ਜਦ ਤੱਕ ਸਮਾਂ ਜ਼ਿੰਦਗੀ ਦਾ ਸਹੀ ਨਹੀਂ ਹੈ, ਤਦ ਤੱਕ ਸਾਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਣਾ।
ਹੂੰ। ਹਾਂਜੀ। ਪਰਹੇਜ਼ ਰੱਖਣਾ ਚਾਹੀਦਾ, ਬਿਲਕੁਲ।
ਠੀਕ ਹੈ ਜੀ।
ਹੂੰ।
ਚਾਹੇ ਬੱਚਿਆਂ ਨੂੰ ਪੋਰਨ ਦੇਖਣਾ, ਠੀਕ ਹੈ ਜੀ, ਇਹੋ ਜਿਹੇ ਰਿਲੇਸ਼ਨਸ ਬਣਾਉਣਾ ਅਵੋਇਡ ਕਰਨਾ ਚਾਹੀਦਾ।
ਹੂੰ। ਹੂੰ।
ਅਵੋਇਡ ਕੀ, ਕਰਨਾ ਹੀ ਨਹੀਂ ਚਾਹੀਦਾ। ਆਪਣੇ ਪੜ੍ਹਾਈ 'ਤੇ ਫੋਕਸ ਕਰਨ, ਆਪਣੀਆਂ ਸਪੋਰਟਸ 'ਤੇ ਫੋਕਸ ਕਰਨ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਨ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣ।
ਹੂੰ। ਫੋਕਸ ਕਰੋ, ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹੂੰ।
ਦੂਸਰਾ, ਆਪਣੇ ਨਾਲ ਆਪਣੇ ਨਾਲ ਜਿਹੜੇ ਦੋਸਤ ਮਿੱਤਰ ਨੇ ਉਹਨਾਂ ਦੇ, ਉਹਨਾਂ ਨੂੰ ਵੀ ਇਸ ਚੀਜ਼ 'ਤੇ ਸਾਵਧਾਨ ਕਰਨ।
ਹਾਂਜੀ। ਸਾਵਧਾਨ ਕਰਨਾ ਚਾਹੀਦਾ। ਅ, ਹਾਂਜੀ।
ਠੀਕ ਹੈ ਜੀ। ਇੱਕ ਚੀਜ਼ ਹੋਰ, ਆਸੇ-ਪਾਸੇ ਦੋਸਤਾਂ ਦੇ ਪ੍ਰੈਸ਼ਰ 'ਚ ਆਉਣ ਦੀ ਬੱਚਿਆਂ ਨੂੰ ਬਿਲਕੁਲ ਨਹੀਂ।
ਹੂੰ।
ਅਕਸਰ ਕੀ ਹੁੰਦਾ, ਬੱਚੇ ਇਹ ਦੇਖਦੇ ਵੀ ਜੀ ਮੇਰੇ ਕਲਾਸ 'ਚ ਮੁੰਡੇ ਦਾ ਬੋਏ ਮੁੰਡੇ ਦੀ ਗਰਲਫ੍ਰੈਂਡ ਹੈਗੀ ਹੈ, ਮੇਰੀ ਸਹੇਲੀ ਦਾ ਬੋਆਏਫਰੈਂਡ ਹੈਗਾ ਆ, ਮੇਰਾ ਨਹੀਂ ਹੈਗਾ, ਤੇ ਮੈਨੂੰ ਇੱਦਾਂ ਮਜ਼ਾਕ ਕਰਦੇ ਨੇ ਜਾਂ ਚਿੜਾ ਰਹੇ।
ਹੂੰ ਹੂੰ। ਹੂੰ। ਹਾਂਜੀ।
ਇਸ 'ਚ ਸ਼ਰਮ ਕਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ ਇਹ ਉਮਰ ਹੀ ਨਹੀਂ ਹੈ ਇਸ ਚੀਜ਼।
ਹੂੰ। ਬਿਲਕੁਲ ਬਿਲਕੁਲ। ਹਾਂ, ਹਰ ਚੀਜ਼ ਦੀ ਉਮਰ ਬਣੀ ਹੋਈ ਹੈ।
ਹ- ਹਰ ਚੀਜ਼ ਦੀ ਉਮਰ ਹੈ,
ਹੂੰ, ਬਿਲਕੁਲ। ਹੂੰ।
ਕਾਨੂੰਨ ਨੇ ਵੀ ਤੈਅ ਕੀਤੀਆਂ ਹੋਈਆਂ ਨੇ, ਉੱਦਾਂ ਵੀ ਜ਼ਿੰਦਗੀ ਦੇ ਵਿੱਚ ਵੀ ਇੱਕ ਸਟੇਜ ਆਉਂਦੀ ਹੈ ਹਰ ਚੀਜ਼ ਦੀ।
ਹੂੰ। ਹੂੰ। ਹੂੰ ਹੂੰ।
ਜਦ ਸਹੀ ਸਟੇਜ ਆਏਗੀ, ਬੱਚੇ ਆਪੇ ਉੱਥੇ ਪਹੁੰਚ ਜਾਣਗੇ।
ਬਿਲਕੁਲ ਬਿਲਕੁਲ। ਹੂੰ।
ਜਿੱਥੇ ਤੱਕ ਰਹੀ ਵਿਆਹ ਦੀ ਗੱਲ, ਇਹ ਐਕਟੀਵਿਟੀਜ਼ ਵਿਆਹ ਤੋਂ ਬਾਅਦ ਵੀ ਹੋ ਸਕਦੀਆਂ ਨੇ।
ਹਾਂਜੀ। ਬਿਲਕੁਲ ਬਿਲਕੁਲ। ਹੂੰ।
ਇਹ ਸਭ ਜਿਹੜੀਆਂ ਡਿਸਕਵਰੀਜ਼ ਬੱਚੇ ਅੱਜ ਕਰਨਾ ਚਾਹ ਰਹੇ ਨੇ, ਉਹ ਵਿਆਹ ਤੋਂ ਬਾਅਦ ਆਪੇ ਹੋ ਜਾਣਗੀਆਂ।
ਹੂੰ। ਆਪਣੇ ਹੋ ਜਾਣੇ, ਬਿਲਕੁਲ।
ਉਹਨਾਂ ਨੂੰ ਸਹੀ ਸਮੇਂ ਤੇ ਸਹੀ ਗਾਈਡੈਂਸ ਮਿਲੇਗੀ।
ਹੂੰ।
ਪਲੱਸ ਮਾਂ ਪਿਓ ਦੀ ਜ਼ਿੰਮੇਵਾਰੀ ਵੀ ਹੈ ਵੀ ਬੱਚਿਆਂ ਨਾਲ ਥੋੜਾ ਘਰੇ ਐਸਾ ਮਾਹੌਲ ਬਣਾਉਣ ਵੀ ਜਿੱਥੇ ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰ ਸਕਣ।
ਜ਼ਿੰਮੇਵਾਰੀ ਬਣਦੀ ਬੱਚਿਆਂ ਨਾਲ। ਹਾਂ। ਬਿਲਕੁਲ। ਬਿਲਕੁਲ। ਹੂੰ।
ਠੀਕ ਹੈ ਜੀ।
ਹੂੰ।
ਗੁੱਡ ਟੱਚ, ਬੈਡ ਟੱਚ ਤਾਂ ਬਹੁਤ ਜ਼ਰੂਰੀ ਹੈ ਬੱਚੇ ਨਾਲ ਗੱਲ ਕਰਨਾ, ਪਰ ਉਸ ਤੋਂ ਅੱਗੇ ਵੀ ਵੀ ਦੁਨੀਆ 'ਚ ਕੀ ਹੈ, ਬੱਚੇ ਨੂੰ ਆਪਣੇ ਸਰੀਰ ਦੀ ਜਾਣਕਾਰੀ ਮਾਂ ਪਿਓ ਤੋਂ ਬਿਹਤਰ ਕੋਈ ਨਹੀਂ ਦੇ ਸਕਦਾ।
ਹੂੰ। ਹੂੰ। ਮਾਪਿਆਂ ਨੂੰ ਦੋਸਤ ਬਣਨਾ ਪਏਗਾ ਬੱਚਿਆਂ ਦਾ।
ਦੋਸਤ ਬਣਨਾ ਪਏਗਾ।
ਹਾਂ, ਫਰੈਂਡ ਬਣ ਕੇ ਗੱਲ ਕਰਨ।
ਮਾਪਿਆਂ ਨੂੰ ਦੋਸਤ ਬਣ ਕੇ ਬੱਚੇ ਨੂੰ ਪਹਿਲਾਂ ਬੱਚੇ ਦੇ ਸਰੀਰ ਦੀ ਬਾਰੇ ਜਾਣਕਾਰੀ ਦੇਣੀ ਪਏਗੀ।
ਹਾਂਜੀ। ਬਿਲਕੁਲ ਬਿਲਕੁਲ।
ਇੱਕ ਕੁੜੀ, ਇੱਕ ਮੁੰਡਾ ਜਦ ਆਪਣੀ ਮੈਚੁਰਿਟੀ ਅਟੇਨ ਕਰਦੇ ਨੇ, ਉਹਨਾਂ ਦੇ ਅੰਦਰ ਇੰਨੇ ਕੁ ਚੇਂਜਸ ਆ ਰਹੇ ਹੁੰਦੇ ਕਿ ਉਹ ਉਹਨਾਂ ਨੂੰ ਪਤਾ ਨਹੀਂ ਚੱਲ ਰਿਹਾ ਹੋ ਕੀ ਰਿਹਾ।
ਹੂੰ। ਖੁਦ ਨੂੰ ਨਹੀਂ ਪਤਾ ਹਾਂਜੀ।
ਉਹ ਪਤਾ ਕਰਨ ਵਾਸਤੇ ਜਾਂ ਦੋਸਤਾਂ ਕੋਲ ਜਾਂਦੇ ਜਾਂ ਇੰਟਰਨੈਟ ਤੇ ਜਾਂਦੇ, ਜਿੱਥੇ ਸਹੀ ਗਲਤ ਹਰ ਇਨਫੋਰਮੇਸ਼ਨ।
ਬਿਲਕੁਲ ਜੀ, ਬਿਲਕੁਲ।
ਤੇ ਜ਼ਰੂਰੀ ਨਹੀਂ ਹੈ ਵੀ ਬੱਚਾ ਹਰ ਵਾਰੀ ਸਹੀ ਇਨਫੋਰਮੇਸ਼ਨ ਤੇ ਪਹੁੰਚੇ।
ਹਾਂ।
ਸਹੀ ਇਨਫੋਰਮੇਸ਼ਨ ਦਾ ਇੱਕੋ ਸੋਰਸ ਕੀ ਹੈ? ਉਹਦੇ ਮਾਪਿਓ।
ਮਾਂ ਪਿਓ, ਉਹਨਾਂ ਨਾਲ ਡਿਸਕਸ ਕਰ ਸਕਦਾ ਹੈ।
ਮਾਪਿਓ ਦੋਸਤ ਬਣਨ, ਦੋਸਤ ਬਣ ਕੇ ਬੱਚੇ ਨੂੰ ਉਹਦੇ ਸਰੀਰ ਬਾਰੇ ਜਾਗਰੂਕਤਾ ਦੇਣ ਪਹਿਲਾਂ ਤਾਂ।
ਹੂੰ ਹੂੰ, ਬਿਲਕੁਲ।
ਫਿਰ ਇੰਨਾ ਕੁ ਬੱਚੇ ਨੂੰ ਵਿਸ਼ਵਾਸ ਦਿਵਾ ਕੇ ਰੱਖਣ ਵੀ ਬੱਚੇ, ਜੇ ਤੇਰੇ ਨਾਲ ਕੋਈ ਵੀ
ਹਾਂ
ਕੋਈ ਜਾਣ ਪਹਿਚਾਣ ਵਾਲਾ, ਕੋਈ ਰਿਸ਼ਤੇਦਾਰ, ਕੋਈ ਸਾਡਾ ਆਪਣਾ ਦੋਸਤ, ਮਾਪਿਓ ਦਾ ਆਪਣਾ ਕੋਈ ਦੋਸਤ, ਮਾਪਿਓ ਦਾ ਕੋਈ ਰਿਸ਼ਤੇਦਾਰ ਗਲਤ ਕਰ ਰਿਹਾ ਹੈ, ਤੇ ਬੱਚੇ, ਸਾਨੂੰ ਆ ਕੇ ਦੱਸ, ਅਸੀਂ ਤੇਰੇ ਨਾਲ ਖੜੇ ਹਾਂ।
ਹੂੰ ਹੂੰ ਹਾਂਜੀ ਹਾਂਜੀ ਹਾਂ, ਬਿਲਕੁਲ।